ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਪੇਪਰ ਦੀ ਤਿਆਰੀ ਵਧੀਆ ਚੱਲ ਰਹੀ ਹੋਗੀ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਟੌਪਿਕ ਕੀਤਾ ਸੀਗਾ ਵਰਿਆਮ ਸਿੰਘ ਜੀ, vareyam singh Sandhu, ਤੇ ਅੱਜ ਉਹਨਾਂ ਦੇ ਆਪਾਂ ਅਭਿਆਸ ਪ੍ਰਸ਼ਨ ਕਰਾਂਗੇ, ਜਿੰਨੇ ਵੀ ਬਣ ਸਕਦੇ ਆ, ਜਿੰਨੇ ਇੰਪੋਰਟੈਂਟ ਨੇ ਐਗਜ਼ਾਮ ਨੂੰ ਲੈ ਕੇ, E T T ਉਨਾਹਠ ਚੁਰਾਨਵੇਂ ਨੂੰ ਲੈ ਕੇ, ਉਹ ਆਪਾਂ ਸਾਰੇ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਸਭ ਤੋਂ ਪਹਿਲਾ ਪ੍ਰਸ਼ਨ ਆਪਣੀ ਸਕਰੀਨ ਦੇ ਉੱਪਰ ਹੈ, ਵਰਿਆਮ ਸਿੰਘ ਸੰਧੂ ਦਾ ਜਨਮ ਕਿੱਥੇ ਹੋਇਆ? ਤਾਂ ਆਪਾਂ ਦੱਸਣਾ ਹੈ ਜੀ ਕਿ ਇਹਨਾਂ ਦਾ ਜਨਮ ਜਿਹੜਾ ਕਿੱਥੇ ਹੋਇਆ ਸੀ। ਆਪਸ਼ਨਸ ਨੇ ਆਪਣੇ ਕੋਲ ਅੰਮ੍ਰਿਤਸਰ, ਲੁਧਿਆਣਾ, ਪਾਕਿਸਤਾਨ, ਕੋਈ ਵੀ ਨਹੀਂ। ਤਾਂ ਆਪਾਂ ਆਪਸ਼ਨ ਏ ਦੇ ਨਾਲ ਚੱਲਾਂਗੇ ਜੀ। ਰਾਈਟ ਆਪਸ਼ਨ ਹੈ ਆਪਣੇ ਕੋਲ ਅੰਮ੍ਰਿਤਸਰ। vareyam singh Sandhu ਜੀ ਦਾ ਜਿਹੜਾ ਜਨਮ ਹੋਇਆ ਉਹ ਅੰਮ੍ਰਿਤਸਰ ਦੇ ਵਿੱਚ ਹੋਇਆ, ਇਹਨਾਂ ਦੇ ਆਪਣੇ ਨਾਨਕੇ ਪਿੰਡ ਦੇ ਵਿੱਚ। ਠੀਕ ਹੈ ਜੀ, ਨਾਨਕੇ ਪਿੰਡ ਦੇ ਵਿੱਚ ਚਵਿੰਡਾ ਕਲਾਂ ਜਿਹੜਾ ਇਹਨਾਂ ਦਾ ਪਿੰਡ ਸੀਗਾ, ਉੱਥੇ ਹੀ ਇਹਨਾਂ ਦਾ ਜਨਮ ਹੋਇਆ, ਜ਼ਿਲ੍ਹਾ ਅੰਮ੍ਰਿਤਸਰ। ਪਿੰਡ ਦਾ ਨਾਮ ਤੁਸੀਂ ਯਾਦ ਰੱਖਣਾ ਹੈ ਚਵਿੰਡਾ ਕਲਾਂ। ਤੇ ਅੱਗੇ ਆਪਾਂ ਇਹ ਵੀ ਦੇਖ ਲੈਂਦੇ ਹਾਂ ਕਿ ਇਹਨਾਂ ਦੇ ਮਾਤਾ ਦਾ ਨਾਮ ਕੀ ਸੀਗਾ। ਜੋਗਿੰਦਰ ਕੌਰ ਜੀ ਇਹਨਾਂ ਦੀ ਮਾਤਾ ਦਾ ਨਾਮ ਹੈ ਔਰ ਪਿਤਾ ਦਾ ਨਾਮ ਹੈ ਸ਼੍ਰੀ ਦੀਦਾਰ ਸਿੰਘ ਜੀ। ਦੀਦਾਰ ਸਿੰਘ ਜੀ ਪਿਤਾ ਦਾ ਨਾਮ ਹੈ, ਮਾਤਾ ਦਾ ਨਾਮ ਹੈ ਜੋਗਿੰਦਰ ਕੌਰ। ਤੇ ਇਹ ਪੰਜ ਭੈਣ ਭਰਾ ਸੀਗੇ, ਪੰਜ ਭੈਣ ਭਰਾ ਨੇ, ਤੇ ਇਹਨਾਂ ਦੇ ਜਿਹੜੇ ਸੀਗੇ ਤਿੰਨ ਭੈਣਾਂ ਨੇ ਤੇ ਤੇ ਦੋ ਇਹ ਭਰਾ ਨੇ। ਠੀਕ ਹੈ ਜੀ, ਤਿੰਨ ਭੈਣਾਂ ਤੇ ਦੋ ਭਰਾ, ਤੇ ਸਭ ਤੋਂ ਵੱਡੇ ਨੇ। ਪੰਜਾਂ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡੇ ਕੌਣ ਸੀਗੇ? vareyam singh Sandhu ਜੀ, ਜਿਹਨੂੰ ਕਿ ਪਲੇਠਾ ਕਹਿ ਦਿੰਦੇ ਆ, ਜਿਹੜਾ ਸਭ ਤੋਂ ਵੱਡਾ ਹੁੰਦਾ ਪਲੇਠਾ। ਠੀਕ ਹੈ ਜੀ, ਅੱਗੇ ਦੇਖਦੇ ਹਾਂ vareyam singh Sandhu ਦਾ ਜਨਮ ਕਦੋਂ ਹੋਇਆ। ਆਪਸ਼ਨਸ ਨੇ ਉੱਨੀ ਸੌ ਚੁਤਾਲੀ, ਆਪਸ਼ਨ ਬੀ ਉੱਨੀ ਸੌ ਪੰਤਾਲੀ, ਆਪਸ਼ਨ ਸੀ ਉੱਨੀ ਸੌ ਛਿਆਲੀ, ਆਪਸ਼ਨ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਪਾਂ ਚੱਲਾਂਗੇ ਜੀ ਆਪਸ਼ਨ ਬੀ ਦੇ ਨਾਲ। ਉੱਨੀ ਸੌ ਪੰਤਾਲੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਠੀਕ ਹੈ ਜੀ, ਅਗਰ ਸਾਲ ਦੀ ਗੱਲ ਕੀਤੀ ਜਾਏ ਤਾਂ ਉੱਨੀ ਸੌ ਪੰਤਾਲੀ ਹੈ, ਅਗਰ ਐਗਜ਼ੈਕਟ ਡੇਟ ਪੁੱਛ ਲਈ ਜਾਏ ਤਾਂ ਉਹ ਹੈ ਆਪਣੇ ਕੋਲ ਦਸ ਸਤੰਬਰ। ਦਸ ਸਤੰਬਰ ਉੱਨੀ ਸੌ ਪੰਤਾਲੀ ਨੂੰ ਇਹਨਾਂ ਦਾ ਜਨਮ ਹੋਇਆ। ਹੁਣ ਤੁਹਾਨੂੰ ਕਿਤੇ ਕਿਤੇ ਇਹ ਪੰਜ ਸਤੰਬਰ ਵੀ ਦੇਖਣ ਨੂੰ ਮਿਲੂਗਾ। ਇਹਦੇ ਵਿੱਚ ਮਤਭੇਦ ਨੇ ਜੀ, ਇੱਕ ਇਹਨਾਂ ਦੀ ਡਾਕੂਮੈਂਟਸ ਦੀ ਡੇਟ ਹੈ ਔਰ ਇੱਕ ਇਹਨਾਂ ਦੀ ਓਰੀਜਨਲ ਡੇਟ ਹੈ, ਪਰ ਆਪਾਂ ਡਾਕੂਮੈਂਟਸ ਵਾਲੀ ਡੇਟ ਨੂੰ ਹੀ ਕੰਸੀਡਰ ਕਰਾਂਗੇ ਤੇ ਦਸ ਸਤੰਬਰ ਉੱਨੀ ਸੌ ਪੰਤਾਲੀ ਨੂੰ ਹੀ ਕਰੈਕਟ ਮੰਨਾਂਗੇ। ਤਾਂ ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ। vareyam singh Sandhu ਨੇ ਕਿਸ ਦੀ ਇਤਿਹਾਸ ਬਾਰੇ ਕਾਫੀ ਖੋਜ ਕੀਤੀ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਭੁੱਲ ਕੇ ਵੀ ਤੁਸੀਂ ਸਕਿਪ ਨਹੀਂ ਕਰਨਾ। vareyam singh Sandhu ਜੀ ਨੇ ਇਤਿਹਾਸ ਬਾਰੇ ਵੀ ਕਾਫੀ ਕਿਤਾਬਾਂ ਲਿਖੀਆਂ ਨੇ ਤੇ ਉਹ ਆਪਾਂ ਦੱਸਣਾ ਹੈ ਕਿ ਕਿਹੜੇ ਇਤਿਹਾਸ ਬਾਰੇ ਇਹਨਾਂ ਨੇ ਬਹੁਤ ਜ਼ਿਆਦਾ ਖੋਜ ਕੀਤੀ ਸੀਗੀ। ਤਾਂ ਆਪਣੇ ਕੋਲ ਆਪਸ਼ਨਸ ਨੇ ਦੇਸ਼ ਦੀ ਵੰਡ ਬਾਰੇ, ਆਪਸ਼ਨ ਬੀ ਚੁਰਾਸੀ ਦੇ ਦੰਗਿਆਂ ਬਾਰੇ, ਆਪਸ਼ਨ ਸੀ ਆਜ਼ਾਦੀ ਦੀ ਲਹਿਰ ਦੇ ਇਤਿਹਾਸ ਬਾਰੇ ਜਾਂ ਆਪਸ਼ਨ ਡੀ ਗਦਰ ਪਾਰਟੀ ਦੇ ਇਤਿਹਾਸ ਦੀ। ਤਾਂ ਆਪਾਂ ਚੱਲਾਂਗੇ ਜੀ ਆਪਸ਼ਨ ਡੀ ਦੇ ਨਾਲ। ਗਦਰ ਪਾਰਟੀ ਦੇ ਇਤਿਹਾਸ ਬਾਰੇ ਇਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਕਾਫੀ ਸਾਰੀ ਇਹਨਾਂ ਨੇ ਖੋਜ ਕੀਤੀ ਹੈ, ਜਿਹਦੇ ਵਿੱਚੋਂ ਕੁਝ ਆਪਾਂ ਇਹਨਾਂ ਦੀਆਂ ਫੇਮਸ ਕਿਤਾਬਾਂ ਦੇਖ ਲੈਂਦੇ ਹਾਂ ਕਿ ਇੱਕ ਤਾਂ ਹੈਗਾ ਸੀ ਗਦਰੀ ਬਾਬੇ ਕੌਣ ਨੇ, ਠੀਕ ਹੈ ਜੀ, ਗਦਰੀ ਬਾਬੇ ਕੌਣ ਸਨ। ਇੱਕ ਇਹਨਾਂ ਨੇ ਲਿਖਿਆ ਗਦਰ ਲਹਿਰ ਦੀ ਗਾਥਾ, ਠੀਕ ਹੈ ਜੀ, ਇੱਕ ਗਦਰ ਲਹਿਰ ਦੀ ਗਾਥਾ, ਇੱਕ ਗਦਰੀ ਬਾਬੇ ਕੌਣ ਸਨ ਤੇ ਇੱਕ ਇਹਨਾਂ ਨੇ ਲਿਖਿਆ ਸੀ ਗਦਰੀ ਜਰਨੈਲ ਕਰਤਾਰ ਸਿੰਘ ਸਰਾਭਾ। ਇਹ ਇਹਨਾਂ ਨੇ ਗਦਰ ਪਾਰਟੀ ਦੇ ਰਿਲੇਟਡ ਖੋਜ ਕਰਕੇ ਇਹ ਕਿਤਾਬਾਂ ਲਿਖੀਆਂ ਨੇ। ਇਹ ਪੁਸਤਕਾਂ ਤੁਸੀਂ ਯਾਦ ਰੱਖਣੀਆਂ। ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦਿੰਨੀ ਆ, ਗਦਰ ਲਹਿਰ ਦੀ ਗਾਥਾ, ਗਦਰੀ ਜਰਨੈਲ ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬੇ ਕੌਣ ਸਨ। ਇਹਨਾਂ ਨੇ ਗਦਰ ਲਹਿਰ ਦੇ ਨਾਲ ਗਦਰ ਪਾਰਟੀ ਦੇ ਇਤਿਹਾਸ ਬਾਰੇ ਕਿਤਾਬਾਂ ਲਿਖੀਆਂ ਨੇ। ਅੱਗੇ ਜੀ, ਵਰਿਆਮ ਸਿੰਘ ਸੰਧੂ ਦਾ ਪਹਿਲਾ ਕਹਾਣੀ ਸੰਗ੍ਰਹਿ ਦੱਸੋ। ਮੋਸਟ ਮੋਸਟ ਇੰਪੋਰਟੈਂਟ ਕੁਐਸਚਨ। ਪਹਿਲਾ ਕਹਾਣੀ ਸੰਗ੍ਰਹਿ ਅਗਰ vareyam singh Sandhu ਜੀ ਦੀ ਗੱਲ ਕੀਤੀ ਜਾਏ, ਆਪਸ਼ਨਸ ਨੇ ਆਪਣੇ ਕੋਲ ਚੌਥੀ ਕੂਟ, ਆਪਸ਼ਨ ਬੀ ਭੱਜੀਆਂ ਬਾਹੀਂ, ਆਪਸ਼ਨ ਸੀ ਅੰਗ ਸੰਗ ਤੇ ਆਪਸ਼ਨ ਡੀ ਆਪਣੇ ਕੋਲ ਲੋਹੇ ਦੇ ਹੱਥ। ਤੇ ਆਪਾਂ ਚੱਲਾਂਗੇ ਜੀ ਆਪਸ਼ਨ ਡੀ ਦੇ ਨਾਲ, ਲੋਹੇ ਦੇ ਹੱਥ ਜਿਹੜਾ ਇਹਨਾਂ ਦਾ ਸੀਗਾ ਪਹਿਲਾ ਕਹਾਣੀ ਸੰਗ੍ਰਹਿ ਹੈ। ਪਹਿਲਾ ਉਹਨਾਂ ਨੇ ਫਸਟ ਪੁੱਛਿਆ, ਨਹੀਂ ਭੁੱਲਣਾ ਕਦੇ ਵੀ, ਪਹਿਲਾ ਹੈ ਲੋਹੇ ਦੇ ਹੱਥ। ਤੇ ਆਇਆ ਕਦੋਂ ਸੀਗਾ ਜੀ? ਉੱਨੀ ਸੌ ਇਕਹੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ। ਤੁਸੀਂ ਇਹ ਵਾਲਾ ਈਅਰ ਵੀ ਯਾਦ ਰੱਖਣਾ ਹੈ, ਉੱਨੀ ਸੌ ਇਕਹੱਤਰ ਦੇ ਵਿੱਚ। ਇਸ ਤੋਂ ਇਲਾਵਾ ਆਪਾਂ ਦੇਖ ਲੈਂਦੇ ਹਾਂ, ਚੌਥੀ ਕੂਟ ਜਿਹੜਾ ਸੀਗਾ ਇਹ ਇਹ ਪ੍ਰਕਾਸ਼ਿਤ ਹੋਇਆ ਸੀਗਾ ਉੱਨੀ ਸੌ ਅਠਾਨਵੇਂ ਦੇ ਵਿੱਚ, ਠੀਕ ਹੈ ਜੀ, ਉੱਨੀ ਸੌ ਅਠਾਨਵੇਂ ਦੇ ਵਿੱਚ। ਤੇ ਦੋ ਹਜ਼ਾਰ ਦੇ ਵਿੱਚ ਇਹਨੂੰ ਸਾਹਿਤ ਅਕਾਦਮੀ ਪੁਰਸਕਾਰ ਚੌਥੀ ਕੂਟ ਦੇ ਲਈ vareyam singh Sandhu ਜੀ ਨੂੰ ਮਿਲਿਆ, ਇਹ ਵੀ ਤੁਸੀਂ ਯਾਦ ਰੱਖਣਾ। ਇਸ ਤੋਂ ਅੱਗੇ ਆਪਾਂ ਦੇਖਦੇ ਹਾਂ ਜੀ ਭੱਜੀਆਂ ਬਾਹੀਂ। ਭੱਜੀਆਂ ਬਾਹੀਂ ਉੱਨੀ ਸੌ ਸਤਾਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ, ਉੱਨੀ ਸੌ ਸਤਾਸੀ। ਤੇ ਅੰਗ ਸੰਗ ਦੀ ਅਗਰ ਆਪਾਂ ਗੱਲ ਕਰੀਏ ਤੇ ਇਹ ਉੱਨੀ ਸੌ ਉਨਾਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ ਜੀ। ਤੇ ਜਿਹੜਾ ਅੰਗ ਸੰਗ ਕਹਾਣੀ ਹੈ, ਇਹ ਆਪਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਟੈਂਥ ਦੇ ਸਿਲੇਬਸ ਦੇ ਵਿੱਚ ਵੀ ਹੈ। ਇਹਨੂੰ ਆਪਾਂ ਨੈਕਸਟ ਕਲਾਸ ਦੇ ਵਿੱਚ ਕਵਰ ਕਰਾਂਗੇ। ਅੱਗੇ ਜੀ, vareyam singh Sandhu ਦਾ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਹੈ। Most most important question. Waryam Singh Sandhu ji ਦੀਆਂ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਆਪਾਂ ਦੱਸਣਾ ਹੈ। ਆਪਸ਼ਨ ਹੈ ਜੱਟ ਦੀ ਜੂਨ, ਆਪਸ਼ਨ ਬੀ ਆਪਣਾ ਆਪਣਾ ਹਿੱਸਾ, ਆਪਸ਼ਨ ਸੀ ਦੋਨੋਂ, ਆਪਸ਼ਨ ਡੀ ਕੋਈ ਵੀ ਨਹੀਂ। ਤੇ ਇੱਥੇ ਤੁਸੀਂ ਰਾਜੇ ਇੱਕ ਚੀਜ਼ ਯਾਦ ਰੱਖਣੀ ਹੈ ਕਿ ਅਗਰ ਸਿੱਧਾ ਪੁੱਛਿਆ ਜਾਏ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ, ਤਾਂ ਆਪਾਂ ਆਪਸ਼ਨ ਏ ਦੇ ਨਾਲ ਚੱਲਾਂਗੇ, ਜੱਟ ਦੀ ਜੂਨ ਜਿਹੜਾ ਸੀ ਇਹਨਾਂ ਦੀਆਂ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਸੀ। ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਇਹਨਾਂ ਦਾ ਹੋਰ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਹੈ, ਪਰ ਉਹ ਹੈਗਾ ਮੇਰੀਆਂ ਚੋਣਵੀਆਂ ਪੰਦਰਾਂ ਕਹਾਣੀਆਂ। ਠੀਕ ਹੈ, ਉਹ ਪੰਦਰਾਂ ਕਹਾਣੀਆਂ ਦੀ ਅਗਰ ਚੋਣਵੀਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਉਹਦਾ ਹੋਊਗਾ ਜੀ ਆਪਣਾ ਆਪਣਾ ਹਿੱਸਾ। ਓਕੇ, ਤਾਂ ਹੁਣ ਆਪਾਂ ਚੱਲਾਂਗੇ ਆਪਸ਼ਨ ਏ ਦੇ ਨਾਲ, ਜੱਟ ਦੀ ਜੂਨ। ਅੱਗੇ ਜੀ, ਪੰਜਾਬੀ ਦੀਆਂ ਲੰਬੀਆਂ ਕਹਾਣੀਆਂ ਲਿਖਣ ਦੀ ਪਿਰਤ ਕਿਸ ਨੇ ਪਾਈ? ਆਪਸ਼ਨ ਹੈ Sujan Singh ji, option B Kulwant Singh Virk, option C Waryam Singh Sandhu, option D ਕੋਈ ਵੀ ਨਹੀਂ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, vareyam singh Sandhu ਜੀ ਨੇ ਕੀ ਕੀਤਾ ਹੈ? ਲੰਬੀਆਂ ਕਹਾਣੀਆਂ ਲਿਖਣ ਦੀ ਪਿਰਤ ਪਾਈ ਹੈ। ਇਸ ਤੋਂ ਪਹਿਲਾਂ ਜਿੰਨੀਆਂ ਵੀ ਕਹਾਣੀਆਂ ਲਿਖੀਆਂ ਜਾਂਦੀਆਂ ਸੀ, ਉਹ ਸਾਰੀਆਂ ਸ਼ਾਰਟ ਹੁੰਦੀਆਂ ਸੀਗੀਆਂ, ਨਿੱਕੀਆਂ ਕਹਾਣੀਆਂ ਹੁੰਦੀਆਂ ਸੀ। ਤਾਂ ਉਹ ਸਾਰੀਆਂ ਪ੍ਰੇਰਿਤ ਕਿੱਥੋਂ ਸੀਗੀਆਂ? ਆਪਣੇ ਪੱਛਮੀ ਸੱਭਿਆਚਾਰ ਦੇ ਉੱਪਰੋਂ। ਠੀਕ ਹੈ, ਕਿਉਂਕਿ ਆਪਾਂ ਦੇਖੀਏ ਜਿੰਨੇ ਵੀ ਰਾਈਟਰ ਆਪਾਂ ਹੁਣ ਤੱਕ ਪੜ੍ਹੇ ਆ, ਸਾਰਿਆਂ ਨੇ ਕੀ ਕੀਤੀ ਹੈ? ਐਮ ਏ ਇੰਗਲਿਸ਼ ਕੀਤੀ ਹੈ। ਠੀਕ ਹੈ ਜੀ, ਤੇ ਐਮ ਏ ਇੰਗਲਿਸ਼ ਕਰਨ ਦੇ ਨਾਲ ਹੀ ਉਹਨਾਂ ਦਾ ਜਿਹੜਾ ਸੀਗਾ ਇੰਟਰਸਟ ਸੀਗਾ, ਉਹ ਜਿਹੜਾ ਸੀਗਾ ਪੱਛਮੀ ਜਿਹੜੇ ਕਹਾਣੀਆਂ ਸੀਗੀਆਂ ਜਾਂ ਸਾਹਿਤ ਵੱਲ ਉਹਨਾਂ ਦਾ ਜ਼ਿਆਦਾ ਸੀਗਾ। ਠੀਕ ਹੈ, ਪਰ ਇਹ ਪਹਿਲੇ ਰਾਈਟਰ ਹੋਏ ਜਿਨ੍ਹਾਂ ਨੇ ਕੀ ਕੀਤਾ, ਪੱਛਮੀ ਸੱਭਿਆ ਨੂੰ ਛੱਡ ਕੇ ਇਹਨਾਂ ਨੇ ਲੰਬੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਅੱਗੇ ਜੀ, ਵਰਿਆਮ ਸਿੰਘ ਸੰਧੂ ਨੂੰ ਪੰਜਾਬੀ ਦਾ ਕੀ ਕਿਹਾ ਜਾਂਦਾ ਹੈ? ਆਪਸ਼ਨ ਹੈ ਬਾਦਸ਼ਾਹ, ਆਪਸ਼ਨ ਬੀ ਮੁਕਟ, option C Sartaj, option D A ਅਤੇ ਬੀ ਦੋਨੋਂ ਹੀ। ਤਾਂ ਹੁਣ vareyam singh Sandhu ਜੀ ਨੂੰ ਪੰਜਾਬੀ ਦਾ ਮੁਕਟ ਕਿਹਾ ਜਾਂਦਾ ਹੈ, ਆਪਸ਼ਨ ਬੀ ਦੇ ਨਾਲ ਚੱਲਾਂਗੇ। ਠੀਕ ਹੈ ਜੀ, ਆਪਸ਼ਨ ਬੀ ਮੁਕਟ। ਅੱਗੇ ਹੈ, ਕਿਸ ਦੇ ਅਨੁਸਾਰ ਵਰਿਆਮ ਸਿੰਘ ਸੰਧੂ ਦੀਆਂ ਕਹਾਣੀਆਂ ਸਧਾਰਨ ਮਨੁੱਖਾਂ ਦੀਆਂ ਨਹੀਂ ਬਲਕਿ ਮਹਾਮਾਨਵਾਂ ਦੀਆਂ ਕਹਾਣੀਆਂ ਹਨ? ਬਹੁਤ ਹੀ ਇੰਪੋਰਟੈਂਟ ਸਟੇਟਮੈਂਟ ਹੈ। ਕਿੰਨੇ ਕਹੇ ਕਿਹਾ ਹੈ ਕਿ ਵਰਿਆਮ ਸਿੰਘ ਸੰਧੂ ਦੀਆਂ ਜਿਹੜੀਆਂ ਕਹਾਣੀਆਂ ਕੋਈ ਸਧਾਰਨ ਮਨੁੱਖਾਂ ਦੀਆਂ ਕਹਾਣੀਆਂ ਨਹੀਂ ਹੈਗੀਆਂ, ਬਲਕਿ ਇਹ ਮਹਾਮਾਨਵਾਂ ਦੀਆਂ ਕਹਾਣੀਆਂ ਨੇ। ਆਪਸ਼ਨਸ ਨੇ ਆਪਣੇ ਕੋਲ Bawa Balwant, option B Dhani Ram Chatrik, option C Balwant Gargi, option D Kesar Singh Kesar. ਤਾਂ ਆਪਾਂ ਆਪਸ਼ਨ ਡੀ ਦੇ ਨਾਲ ਚੱਲਾਂਗੇ ਜੀ, ਕੇਸਰ ਸਿੰਘ ਕੇਸਰ ਜੀ ਨੇ ਹੀ ਕਿਹਾ ਕਿ ਜਿਹੜੀਆਂ ਵਰਿਆਮ ਸਿੰਘ ਸੰਧੂ ਦੀਆਂ ਕਹਾਣੀਆਂ ਨੇ ਸਧਾਰਨ ਮਨੁੱਖਾਂ ਦੀਆਂ ਨਹੀਂ ਹੈਗੀਆਂ, ਬਲਕਿ ਇਹ ਮਹਾਮਾਨਵਾਂ ਦੀਆਂ ਕਹਾਣੀਆਂ ਨੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਰਿਵਾਈਜ਼ ਕਰਵਾ ਦਾਂ ਕਿ ਜਿਹੜੇ ਵਰਿਆਮ ਸਿੰਘ ਸੰਧੂ ਸੀਗੇ, ਇਹਨਾਂ ਨੇ ਕੀ ਹੈ ਜਿਹੜਾ ਵੀ ਆਪਣੇ ਟਾਈਮ ਦੇ ਵਿੱਚ ਜੋ ਵੀ ਸਮਾਜ ਦੇ ਵਿੱਚ ਕੁਰੀਤੀਆਂ ਚੱਲ ਰਹੀਆਂ, ਉਹਨਾਂ ਦੇ ਉੱਪਰ ਹੀ ਇਹਨਾਂ ਨੇ ਸਾਰੀਆਂ ਆਪਣੀਆਂ ਕਹਾਣੀਆਂ ਲਿਖੀਆਂ। ਖਾਸ ਤੌਰ ਦੇ ਉੱਪਰ ਇਹਨਾਂ ਨੇ ਕਿਰਸਾਨੀ ਦੇ ਉੱਪਰ ਬਹੁਤ ਕਹਾਣੀਆਂ ਲਿਖੀਆਂ, ਕਿਉਂਕਿ ਕਿਰਸਾਨੀ ਨੂੰ ਲੈ ਇਹਨਾਂ ਨੇ ਬਹੁਤ ਜ਼ਿਆਦਾ ਉਹਦੀ ਸਥਿਤੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੀ ਕੀ ਸਥਿਤੀ ਰਹਿੰਦੀ ਹੈ, ਕਿਉਂਕਿ ਉਹ ਕੀ ਵਿਚਾਰੇ ਇੱਕ ਵਧੀਆ ਜੀਵਨ ਜਿਹੜਾ ਨਹੀਂ ਬਤੀਤ ਕਰ ਸਕਦੇ, ਕਿਉਂਕਿ ਉਹਨਾਂ ਦੀ ਆਰਥਿਕ ਹਾਲਤ ਜਿਹੜੀ ਆ ਉਹਨਾਂ ਨੂੰ ਸਾਥ ਨਹੀਂ ਦਿੰਦੀ, ਜਿਹਦੇ ਨਾਲ ਉਹ ਸਮਾਜਿਕ ਪੱਖ ਤੋਂ ਵੀ ਕਮਜ਼ੋਰ ਹੋ ਜਾਂਦੇ ਆ, ਘਰਾਂ ਦੇ ਵਿੱਚ ਕਲੇਸ਼ ਰਹਿੰਦੇ ਆ, ਕਿਉਂਕਿ ਜਿਹੜਾ ਮਿਡਲ ਕਲਾਸ ਬੰਦਾ ਹੁੰਦਾ ਉਹ ਅਮੀਰਾਂ ਦੀ ਜਿਹੜੀ ਕੀ ਆ, ਅਮੀਰ ਲੋਕਾਂ ਦੀ ਜਿਹੜੀ ਆ ਉਹ ਉਹਨਾਂ ਦੀ ਵਾਂਗੂ ਜ਼ਿੰਦਗੀ ਜੀਣ ਬਾਰੇ ਸੋਚਦਾ, ਪਰ ਨਾ ਤਾਂ ਉਹ ਗਰੀਬ ਹੁੰਦਾ, ਨਾ ਹੀ ਅਮੀਰ ਹੁੰਦਾ। ਪਰ ਇਹ ਉਹਨਾਂ ਦੇ ਵਿੱਚ ਉਸੇ ਤਾਂਘ ਨੂੰ ਲੈ ਕੇ ਜਦੋਂ ਉਹ ਆਪਣੇ ਮਿਡਲ ਕਲਾਸ ਲੋਕ ਜਿਹੜੇ ਆ ਉਹ ਅਮੀਰਾਂ ਵਰਗੀ ਜ਼ਿੰਦਗੀ ਜਿਉਣਾ ਚਾਹੁੰਦੇ ਆ ਅਤੇ ਘਰ ਦੇ ਵਿੱਚ ਕਲੇਸ਼ ਪੈਦਾ ਹੁੰਦੇ ਆ, ਕਿਉਂਕਿ ਆਰਥਿਕ ਸਥਿਤੀ ਉਹਨਾਂ ਦਾ ਸਾਥ ਨਹੀਂ ਦਿੰਦੀ, ਜਿਹਦੇ ਨਾਲ ਉਹਨਾਂ ਦਾ ਸਮਾਜਿਕ ਮਨੋਬਲ ਜਿਹੜਾ ਉਹ ਡਿੱਗਦਾ, ਸਮਾਜ ਦੇ ਵਿੱਚ ਵੀ ਉਹਨਾਂ ਦੀ ਉਹ ਜਿਹੜੀ ਹੈ ਜਗ੍ਹਾ ਉਹਨਾਂ ਨੂੰ ਨਹੀਂ ਮਿਲ ਪਾਉਂਦੀ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਜਿਹੜਾ ਵਰਿਆਮ ਸਿੰਘ ਸੰਧੂ ਹੈ ਉਹ ਕਿਹਨੂੰ ਕਾਰਨ ਮੰਨਦਾ? ਰਾਜਨੀਤਿਕ ਪੱਖ ਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਉਹ ਕਾਰਨ ਮੰਨਦਾ। ਅੱਗੇ ਹੈ ਜੀ, ਵਰਿਆਮ ਸਿੰਘ ਸੰਧੂ ਕਿਸ ਕਹਾਣੀ ਸੰਗ੍ਰਹਿ ਲਈ ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਵਰਿਆਮ ਸਿੰਘ ਸੰਧੂ ਜੀ ਨੂੰ ਕਿਸ ਕਹਾਣੀ ਸੰਗ੍ਰਹਿ ਦੇ ਲਈ ਜਿਹੜਾ ਉਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਆਪਸ਼ਨਸ ਨੇ ਚੌਥੀ ਕੂਟ, ਆਪਸ਼ਨ ਬੀ ਭੱਜੀਆਂ ਬਾਹੀਂ, ਆਪਸ਼ਨ ਸੀ ਜਮਰੌਂਦ, ਆਪਸ਼ਨ ਡੀ ਗਦਰ ਲਹਿਰ ਦੀ ਗਾਥਾ। ਤਾਂ ਆਪਾਂ ਆਪਸ਼ਨ ਏ ਦੇ ਨਾਲ ਚੱਲਾਂਗੇ, ਚੌਥੀ ਕੂਟ ਦੇ ਲਈ ਇਹਨਾਂ ਨੂੰ ਪੰਜਾਬੀ ਸਾਹਿਤ ਪੁਰਸਕਾਰ ਇਹਨਾਂ ਨੂੰ ਜਿਹੜਾ ਉਹ ਮਿਲਿਆ। ਠੀਕ ਹੈ ਜੀ, ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਤੇ ਮਿਲਿਆ ਕਦੋਂ ਹੈ, ਇਹ ਤੁਸੀਂ ਸਾਲ ਜ਼ਰੂਰ ਯਾਦ ਰੱਖਣਾ ਹੈ। ਦੋ ਹਜ਼ਾਰ ਦੇ ਵਿੱਚ ਇਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਚੌਥੀ ਕੂਟ ਦੇ ਲਈ। ਅੱਗੇ ਹੈ ਜੀ, ਲੋਹੇ ਦੇ ਹੱਥ ਵਿਚਲੀਆਂ ਕਹਾਣੀਆਂ ਦਾ ਸਮਾਂ ਕਾਲ ਕਿਹੜਾ ਹੈ? ਆਪਸ਼ਨ ਹੈ ਅਕਾਲੀ ਲਹਿਰ ਦਾ, ਆਪਸ਼ਨ ਬੀ ਨਕਸਲੀ ਲਹਿਰ ਦਾ, ਆਪਸ਼ਨ ਸੀ ਕੂਕਾ ਲਹਿਰ ਦਾ, ਆਪਸ਼ਨ ਡੀ ਗਦਰ ਲਹਿਰ ਦਾ। ਤਾਂ ਹੁਣ ਆਪਾਂ ਇਹਨਾਂ ਦੇ ਵਿੱਚੋਂ ਦੱਸਣਾ ਹੈ ਜੀ ਕਿ ਜੋ ਜਿਹੜਾ ਲੋਹੇ ਦਾ ਹੱਥ ਸੀਗਾ, ਜਿਹੜਾ ਇਹਨਾਂ ਦੀ ਕਹਾਣੀ ਹੈ, ਉਹਦਾ ਸਮਾਂ ਕੀ ਹੈ? ਤੇ ਉਹਦਾ ਸਮਾਂ ਹੈਗਾ ਜੀ ਨਕਸਲੀ ਲਹਿਰ ਦਾ। ਆਪਸ਼ਨ ਬੀ ਦੇ ਨਾਲ ਚੱਲਾਂਗੇ, ਨਕਸਲੀ ਲਹਿਰ ਦਾ ਜਿਹੜਾ ਸਮਾਂ ਉਹਦਾ ਸਮਾਂ ਕਾਲ ਰਿਹਾ। ਤੇ ਇਹਦੇ ਵਿੱਚ ਉਹਨਾਂ ਨੇ ਨਕਸਲਵਾਦੀ ਜਿਹੜਾ ਜਿਹੜੇ ਲੋਕ ਹੈ ਉਹਨਾਂ ਦੀ ਹੀ ਇੱਥੇ ਪੇਸ਼ ਕੀਤਾ ਸਭ ਕੁਝ ਇਸ ਕਹਾਣੀ ਦੇ ਵਿੱਚ। ਇਹਨਾਂ ਨੇ ਇਹਦੇ ਵਿੱਚ ਗਰੀਬ ਲੋਕਾਂ ਦੇ ਪ੍ਰਤੀ ਹਮਦਰਦੀ ਦੱਸੀ ਹੈ। ਲੋਹੇ ਦੇ ਹੱਥ ਦੇ ਵਿੱਚ ਇਹਨਾਂ ਨੇ ਗਰੀਬ ਲੋਕਾਂ ਦੇ ਪ੍ਰਤੀ ਹਮਦਰਦੀ ਦੱਸੀ ਹੈ ਤੇ ਸਮਾਜ ਦੇ ਪ੍ਰਤੀ ਰੋਸ ਵੀ ਪ੍ਰਗਟ ਕੀਤਾ ਉਸ ਚੀਜ਼ ਦੇ ਲਈ ਕਿ ਜਿਹੜੇ ਗਰੀਬ ਲੋਕ ਹੈ ਵਿਚਾਰੇ ਉਹ ਕਿਵੇਂ ਆਰਥਿਕ ਪੱਖ ਤੋਂ ਤੇ ਸਮਾਜਿਕ ਪੱਖ ਤੋਂ ਕਮਜ਼ੋਰ ਹੁੰਦੇ ਜਾਂਦੇ ਆ, ਤੇ ਇਸ ਦੇ ਲਈ ਉਹਨਾਂ ਨੇ ਸਮਾਜ ਦੇ ਪ੍ਰਤੀ ਇਹ ਵਾਲੀ ਰੋਸ ਵੀ ਰੋਸ ਨੂੰ ਜ਼ਾਹਰ ਕੀਤਾ। ਅੱਗੇ ਹੈ ਜੀ, ਵਰਿਆਮ ਸਿੰਘ ਸੰਧੂ ਦੀ ਸਾਹਿਤਿਕ ਸਵੈ ਜੀਵਨੀ ਦੱਸੋ। ਮੋਸਟ ਮੋਸਟ ਇੰਪੋਰਟੈਂਟ। ਹੁਣ vareyam singh Sandhu ਜੀ ਦੀਆਂ ਦੋ ਸਵੈ ਜੀਵਨੀਆਂ ਨੇ, ਆਪਾਂ ਦੋਨੋਂ ਹੀ ਇੱਥੇ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦੀ ਸਾਹਿਤਿਕ ਸਵੈ ਜੀਵਨੀ ਬਾਰੇ ਦੇਖਾਂਗੇ। ਕਿਹੜੀ ਹੈ ਉਹਨਾਂ ਦੀ ਸਾਹਿਤਿਕ ਸਵੈ ਜੀਵਨੀ? ਪਰਦੇਸੀ ਪੰਜਾਬ, ਕੁਸ਼ਤੀ ਦਾ ਧਰੂ ਤਾਰਾ, ਪੜ੍ਹਿਆ ਵਾਚਿਆ ਕੋਈ ਵੀ ਨਹੀਂ। ਤਾਂ ਹੁਣ ਜੀ ਇਹਦੇ ਵਿੱਚੋਂ ਜਿਹੜਾ ਪਰਦੇਸੀ ਪੰਜਾਬ ਹੈ, ਉਹ ਤਾਂ ਇਹਨਾਂ ਦਾ ਸਫ਼ਰਨਾਮਾ ਹੈ, ਤੇ ਆਪਸ਼ਨ ਬੀ ਦੇ ਨਾਲ ਚੱਲਾਂਗੇ, ਕੁਸ਼ਤੀ ਦਾ ਧਰੂ ਤਾਰਾ ਜਿਹੜਾ ਇਹਨਾਂ ਦੀ ਸਾਹਿਤਿਕ ਸਵੈ ਜੀਵਨੀ ਹੈ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਹੋਰ ਸਵੈ ਜੀਵਨੀ ਹੈ, ਉਹ ਅੱਗੇ ਆਪਾਂ ਨੈਕਸਟ ਐਮਸੀਕਿਊ ਦੇ ਵਿੱਚ ਦੇਖਾਂਗੇ। ਅੱਗੇ ਜੀ, ਨਾਵਲਕਾਰ ਸੋਹਣ ਸਿੰਘ ਸੀਤਲ ਸਮਾਜ ਸ਼ਾਸਤਰੀ ਪਰਿਪੇਖ ਦੀ ਵਿਧਾ ਦੱਸੋ। ਹੁਣ ਇਹਨਾਂ ਨੇ ਇੱਕ ਕਹਾਣੀ ਲਿਖੀ ਹੈ, ਨਾਵਲ ਨਾਵਲਕਾਰ ਸੋਹਣ ਸਿੰਘ ਸੀਤਲ ਸਮਾਜ ਸ਼ਾਸਤਰੀ ਪਰਿਪੇਖ। ਹੁਣ ਇਹਦਾ ਆਪਾਂ ਵਿਧਾ ਦੱਸਣਾ ਹੈ ਕਿ ਇਹ ਜਿਹੜੀ ਕਹਾਣੀ ਲਿਖੀ, ਇਹਦਾ ਵਿਧਾ ਕੀ ਹੈ। ਇਹ ਆਲੋਚਨਾ ਹੈ, ਸਫ਼ਰਨਾਮਾ ਹੈ, ਇਤਿਹਾਸ ਹੈ ਜਾਂ ਉਪਰੋਕਤ ਸਾਰੇ। ਤਾਂ ਆਪਸ਼ਨ ਏ ਦੇ ਨਾਲ ਚੱਲਾਂਗੇ ਜੀ, ਆਲੋਚਨਾਤਮਕ ਪੁਸਤਕ ਹੈ ਇਹਨਾਂ ਦੀ, ਕਿਉਂਕਿ ਇਹਨਾਂ ਨੇ ਤਿੰਨ ਚਾਰ ਆਲੋਚਨਾਤਮਕ ਪੁਸਤਕਾਂ ਵੀ ਲਿਖੀਆਂ, ਜਿਹਨੂੰ ਆਪਾਂ ਥਿਊਰੀ ਕਲਾਸ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਸੀ। ਤੇ ਨਾਵਲਕਾਰ ਸੋਹਣ ਸਿੰਘ ਸੀਤਲ ਸਮਾਜ ਸ਼ਾਸਤਰੀ ਪਰਿਪੇਖ ਜਿਹੜਾ ਇਹਦਾ ਵਿਧਾ ਕੀ ਹੈ? ਆਲੋਚਨਾ, ਇੱਕ ਆਲੋਚਨਾਤਮਕ ਪੁਸਤਕ ਹੈ। ਅੱਗੇ ਹੈ, ਬਾਹੀ ਕਿਸ ਉਪਬੋਲੀ ਦਾ ਸ਼ਬਦ ਹੈ? ਆਪਸ਼ਨ ਹੈ ਮਾਝੀ, option B Puadhi, option C Malwai, option D Doabi. ਤਾਂ ਆਪਸ਼ਨ ਏ ਦੇ ਨਾਲ ਚੱਲਾਂਗੇ ਜੀ, ਬਾਹੀ ਜਿਹੜਾ ਸ਼ਬਦ ਹੈ, ਇਹ ਕਿਹੜੀ ਉਪਭਾਸ਼ਾ ਦਾ ਸ਼ਬਦ ਹੈ? ਮਾਝੀ ਉਪਭਾਸ਼ਾ ਦਾ, ਕਿਉਂਕਿ ਆਪਾਂ ਦੇਖਿਆ vareyam singh Sandhu ਜੀ ਜਿਹੜੇ ਹੈ, ਇਹ ਕਿੱਥੇ ਮਾਝੀ ਜਿਹੜੇ ਭਾਸ਼ਾ ਦੇ ਉਹ ਜਿਹੜਾ ਖੇਤਰ ਹੈ ਉਹਦੇ ਨਾਲ ਸੰਬੰਧ ਰੱਖਦੇ ਆ, ਕਿਉਂਕਿ ਇਹਨਾਂ ਦੀਆਂ ਲਿਖਤਾਂ ਦੇ ਵਿੱਚ ਟਕਸਾਲੀ ਬੋਲੀ ਦਾ ਪ੍ਰਭਾਵ ਬਹੁਤ ਜ਼ਿਆਦਾ ਰਹਿੰਦਾ। ਇਸੇ ਕਰਕੇ ਹੀ ਕੁਲਵੰਤ ਸਿੰਘ ਵਿਰਕ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਵਿਰਕ ਤੇ ਸੰਧੂ ਜਿਹੜੇ ਆ ਦੋਵੇਂ ਗੁਆਂਢੀ ਭਰਾ ਨੇ, ਠੀਕ ਹੈ, ਕਿਉਂਕਿ ਉਹਨਾਂ ਨੇ ਗੱਲ ਕੀਤੀ ਸੀ ਕਿ ਮੈਂ ਰਾਵੀਓਂ ਪਾਰ ਦਾ ਵਾਂ ਤੇ ਜਿਹੜੇ vareyam singh Sandhu ਜੀ ਨੇ ਉਹ ਰਾਵੀਓਂ ਉਰਾਰ ਦੇ ਨੇ। ਤੇ ਉਹ ਉਹਨਾਂ ਨੇ ਇਹ ਵੀ ਗੱਲ ਕੀਤੀ ਸੀਗੀ ਕਿ ਜਿਹੜੀ ਸਾਡਾ ਰਹਿਣ ਸਹਿਣ ਹੈ, ਜਿਹੜੀ ਸਾਡੀ ਬੋਲੀ ਹੈ, ਉਹ ਵੀ ਬਹੁਤ ਜ਼ਿਆਦਾ ਮੇਲ ਖਾਂਦੀ ਹੈ। ਅਗਲਾ ਪ੍ਰਸ਼ਨ ਹੈ ਜੀ, vareyam singh Sandhu ਦਾ ਸਫ਼ਰਨਾਮਾ ਦੱਸੋ। ਆਪਸ਼ਨਸ ਨੇ ਕਰਵਟ, ਆਪਸ਼ਨ ਬੀ ਵਗਦੀ ਹੈ ਰਾਵੀ, ਆਪਸ਼ਨ ਸੀ ਗਦਰ ਲਹਿਰ ਦੀ ਗਾਥਾ, ਆਪਸ਼ਨ ਡੀ ਉਪਰੋਕਤ ਸਾਰੇ। ਤਾਂ ਹੁਣ ਆਪਾਂ ਇਹਦੇ ਵਿੱਚ ਦੱਸਣਾ ਹੈ ਕਿ vareyam singh Sandhu ਜਿਹੜੇ ਸੀ ਉਹਨਾਂ ਦਾ ਸਫ਼ਰਨਾਮਾ ਕੀ ਹੈ। ਉਹਨਾਂ ਨੇ ਦੋ ਸਫ਼ਰਨਾਮੇ ਲਿਖੇ ਆ, ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਆਪਾਂ, ਵਗਦੀ ਹੈ ਰਾਵੀ ਜਿਹੜਾ ਇਹ ਇਹਨਾਂ ਦਾ ਸਫ਼ਰਨਾਮਾ ਹੈ। ਤੇ ਇਹ ਕਿਹਦੇ ਨਾਲ ਰਿਲੇਟਡ ਹੈ ਜੀ? ਇਹ ਹੈਗਾ ਪਾਕਿਸਤਾਨ ਦੀ ਯਾਤਰਾ ਦੇ ਨਾਲ ਰਿਲੇਟਡ। ਇਹ ਜਿਹੜਾ ਸਫ਼ਰਨਾਮਾ ਪਾਕਿਸਤਾਨ ਦੇ ਨਾਲ ਰਿਲੇਟਡ ਹੈ, ਕਿਉਂਕਿ ਆਪਾਂ ਕੱਲ੍ਹ ਵੀ ਮੈਂ ਤੁਹਾਨੂੰ ਇੱਕ ਟ੍ਰਿਕ ਦੱਸੀ ਸੀਗੀ ਕਿ ਇੱਕ ਰਾਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਵਹਿੰਦੀ ਹੈ, ਤੇ ਜਿੱਥੇ ਵਗਦੀ ਹੈ ਰਾਵੀ ਆ ਗਿਆ, ਉਹ ਪਾਕਿਸਤਾਨ ਦੇ ਨਾਲ ਸੰਬੰਧਿਤ ਹੈ। ਅੱਗੇ ਦੇਖਦੇ ਹਾਂ ਜੀ, ਕਿਹੜੀਆਂ ਦੋ ਕਹਾਣੀਆਂ ਦੇ ਆਧਾਰ ਤੇ ਚੌਥੀ ਕੂਟ ਨਾਂ ਦੀ ਫਿਲਮ ਬਣ ਚੁੱਕੀ ਹੈ? ਹੁਣ ਮੈਂ ਕੱਲ੍ਹ ਗੱਲ ਕੀਤੀ ਸੀ ਕਿ ਚੌਥੀ ਕੂਟ ਇੱਕ ਫਿਲਮ ਵੀ ਬਣ ਚੁੱਕੀ ਹੈ, ਪਰ ਇਹਨਾਂ ਦੀਆਂ ਦੋ ਕਹਾਣੀਆਂ ਨੂੰ ਮਿਕਸ ਕਰਕੇ ਬਣੀ ਆ। ਉਹ ਆਪਾਂ ਅੱਜ ਕਹਾਣੀਆਂ ਦਾ ਨਾਮ ਦੱਸਣਾ। ਆਪਸ਼ਨ ਹੈ ਚੌਥੀ ਕੂਟ, ਆਪਸ਼ਨ ਬੀ ਹੁਣ ਮੈਂ ਠੀਕ ਹਾਂ, ਆਪਸ਼ਨ ਸੀ ਦੋਨੋਂ ਹੀ, ਆਪਸ਼ਨ ਡੀ ਕੋਈ ਵੀ ਨਹੀਂ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, ਦੋਨੋਂ। ਚੌਥੀ ਕੂਟ ਤੇ ਮੈਂ ਹੁਣ ਠੀਕ ਆ, ਦੋਨਾਂ ਦੀਆਂ ਕਹਾਣੀਆਂ ਨੂੰ ਮਿਲਾ ਕੇ ਉਹਨਾਂ ਦੇ ਆਧਾਰ ਦੇ ਉੱਪਰ ਚੌਥੀ ਕੂਟ ਜਿਹੜੀ ਉਹ ਫਿਲਮ ਬਣੀ ਹੋਈ ਹੈ। ਤੇ ਇਹਦੇ ਨਿਰਦੇਸ਼ਕ ਕੌਣ ਨੇ ਜੀ? ਉਹ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਗੁਰਵਿੰਦਰ ਸਿੰਘ ਜੀ ਇਹਦੇ ਨਿਰਦੇਸ਼ਕ ਹੈ। ਇਸ ਤੋਂ ਇਲਾਵਾ ਜਿਹੜੀ ਜਮਰੋਦ ਕਹਾਣੀ ਹੈ, ਉਹਦੇ ਉੱਪਰ ਵੀ ਇੱਕ ਫੀਚਰ ਫਿਲਮ ਬਣ ਚੁੱਕੀ ਹੈ, ਉਹ ਵੀ ਤੁਸੀਂ ਧਿਆਨ 'ਚ ਰੱਖਣਾ। ਅੱਗੇ ਜੀ, ਕਰਤਾਰ ਸਿੰਘ ਤੇ ਅਮਰੀਕ ਸਿੰਘ ਕਿਸ ਕਹਾਣੀ ਦੇ ਪਾਤਰ ਹਨ? ਚੌਥੀ ਕੂਟ, ਮੈਂ ਹੁਣ ਠੀਕ ਹਾਂ, ਅੰਗ ਸੰਗ ਜਾਂ ਆਪਸ਼ਨ ਡੀ ਕੋਈ ਵੀ ਨਹੀਂ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਜੀ, ਅੰਗ ਸੰਗ। ਕਰਤਾਰ ਸਿੰਘ ਤੇ ਅਮਰੀਕ ਸਿੰਘ ਜਿਹੜੇ ਕਹਾਣੀ ਦੇ ਪਾਤਰ ਨੇ ਅੰਗ ਸੰਗ ਦੇ, ਕਿਉਂਕਿ ਆਪਾਂ ਕੱਲ੍ਹ ਵੀ ਥੋੜ੍ਹੀ ਜਿਹੀ ਗੱਲ ਕੀਤੀ ਸੀ ਕਿ ਜਿਹੜਾ ਕਰਤਾਰ ਸਿੰਘ ਹੁੰਦਾ ਨਸ਼ਿਆਂ ਦਾ ਆਦੀ ਹੁੰਦਾ, ਨਸ਼ਿਆਂ ਦੇ ਵਿੱਚ ਪੈ ਜਾਂਦਾ, ਤੇ ਅਮਰੀਕ ਸਿੰਘ ਉਹਦਾ ਪੁੱਤਰ ਹੁੰਦਾ। ਤੇ ਜਦੋਂ ਉਹ ਛੋਟੀ ਉਮਰੇ ਹੀ ਜਦੋਂ ਕਰਤਾਰ ਸਿੰਘ ਆਪਣੀ ਨਸ਼ਿਆਂ ਕਰਕੇ ਆਪਣੀ ਜਿਹੜੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ, ਤੇ ਅਮਰੀਕ ਸਿੰਘ ਜਿਹੜਾ ਉਹਦਾ ਪੁੱਤਰ ਹੁੰਦਾ, ਉਹ ਜੋਬ ਕਰਦਾ ਹੁੰਦਾ ਬੈਂਕ ਦੇ ਵਿੱਚ। ਤੇ ਫਿਰ ਉਹ ਜਦੋਂ ਮਤਲਬ ਕਿ ਉਹਦੀ ਡੈਥ ਹੁੰਦੀ, ਉਸ ਤੋਂ ਬਾਅਦ ਅਮਰੀਕ ਸਿੰਘ ਨੂੰ ਬਹੁਤ ਜ਼ਿਆਦਾ ਅਫਸੋਸ ਹੁੰਦਾ। ਉਹਨੂੰ ਐਂ ਲੱਗਦਾ ਕਿ ਭਾਵੇਂ ਦੀ ਉਹਦਾ ਪਿਓ ਜਿਹੜਾ ਸੀ ਨਸ਼ੇੜੀ ਸੀ, ਨਸ਼ੇ ਕਰਦਾ ਸੀ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਜ਼ਿੰਮੇਵਾਰੀਆਂ ਉਹਦੇ ਸਿਰ 'ਤੇ ਨਹੀਂ ਸੀਗੀਆਂ, ਉਹ ਉਹਨੇ ਸੰਭਾਲੀਆਂ ਹੋਈਆਂ ਸੀਗੀਆਂ। ਇਹ ਸਾਰਾ ਕੁਛ ਉਹਦੇ ਇਹ ਕਹਾਣੀ ਦੇ ਵਿੱਚ ਜਿਹੜਾ ਐਕਸਪਲੇਨ ਕੀਤਾ ਹੋਇਆ। ਤਾਂ ਉਮੀਦ ਕਰਦੀ ਹਾਂ ਕਲਾਸ ਤੁਹਾਨੂੰ ਵਧੀਆ ਲੱਗੀ ਹੋਊਗੀ, ਕੰਟੈਂਟ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਕੁਐਸਚਨਸ ਵਧੀਆ ਲੱਗੇ ਨੇ ਤਾਂ ਤੁਹਾਨੂੰ ਪਤਾ ਤੁਸੀਂ ਕੀ ਕਰਨਾ ਹੈ, ਕਲਾਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਲਾਈਕ ਵੀ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟਸ ਵੀ ਜ਼ਰੂਰ ਦਿਓ। Thank you so much.